ਉਹ ਸਰੂਪ ਜਿਹੜੇ ਨੇ ਉਹ ਪਤਾ ਹੀ ਨਹੀਂ ਕਿੱਥੇ ਨੇ, ਹਜੇ ਤੱਕ ਇਹਨਾਂ ਨੂੰ ਪਤਾ ਨਹੀਂ ਲੱਗਿਆ। ਤੇ ਹੁਣ ਸਰਕਾਰ ਜਦੋਂ ਆਪ ਹੀ ਆਪਦੇ ਮਤਿਆਂ 'ਚ ਕਹਿਤਾ ਕਿ ਫੌਜਦਾਰੀ ਪਰਚੇ ਦਰਜ ਕਰਾਏ ਜਾਣ ਇਹਨਾਂ ਵਿਰੁੱਧ, ਇਹਨਾਂ ਦੀਆਂ ਬੇਨਿਯਮੀਆਂ ਨੇ, ਇਹਨਾਂ ਦੀ ਅਣਗਹਿਲੀ ਹੈ, ਤੇ ਉਹ ਕਹਿੰਦੇ ਨਹੀਂ, ਇਹ ਤਾਂ ਹੁਣ ਅਸੀਂ ਆਪ ਹੀ ਠੀਕ ਕਰਾਂਗੇ। ਅਸਲ 'ਚ ਇਹ ਫਸਦੇ ਨਜ਼ਰ ਆ ਰਹੇ ਨੇ। ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਇਹਨਾਂ ਨੂੰ ਐਸਆਈਟੀ ਬੁਲਾ ਕੇ ਪੁੱਛੂਗੀ ਵੀ ਹਿਸਾਬ ਕਿਤਾਬ ਦਿਓ, ਕਿੱਥੇ ਕੀ ਕਦੋਂ ਹੋਇਆ ਸੀ, ਤਾਂ ਇਹਨਾਂ ਦੇ ਹੋਰ ਕਾਫੀ ਚਿੱਠੇ ਖੁੱਲਣਗੇ ਜੀ। ਤਾਂ ਇਸ ਕਰਕੇ ਹੁਣ ਇਹ ਇਸ ਮਾਮਲੇ ਨੂੰ ਆਪਦੇ ਕੋਲ ਹੀ ਰੱਖ ਕੇ ਤੇ ਅਕਾਲ ਤਖ਼ਤ ਸਾਹਿਬ ਨੂੰ ਵਿੱਚ ਲਿਆ ਕੇ, ਕਿਉਂਕਿ ਇਹਨਾਂ ਨੇ ਤਾਂ ਇਹ ਕਿਹੜਾ ਪਹਿਲੀ ਵਾਰ ਹੋਇਆ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਇਹ ਵਰਤੋਂ ਕਰ ਰਹੇ ਨੇ, ਬਹੁਤ ਵਾਰੀ ਕੀਤਾ ਇਹਨਾਂ ਨੇ, ਤੇ ਹੁਣ ਵਰਤੋਂ ਹੀ ਕੀਤੀ ਹੈ ਕਿ ਪੁਰਾਣੇ ਜਥੇਦਾਰਾਂ ਦੇ ਫੈਸਲੇ ਜਿਹੜੇ ਨੇ ਬਦਲ ਕੇ ਹੁਣ ਸਹੀ ਕਰ ਦਿਓ ਸਾਰਾ ਗੱਲ, ਹੁਣ ਠੀਕ ਹੋ ਗਿਆ ਸਾਰਾ ਕੁਝ। ਸੋ ਇੱਕ ਕਠਪੁਤਲੀ ਦੇ ਵਾਂਗੂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਚਲਾਇਆ ਜਾਂਦਾ ਤੇ ਜਥੇਦਾਰ ਸਾਹਿਬ ਅਕਾਲ ਤਖ਼ਤ ਸਾਹਿਬ ਨਾਲ ਅਸੀਂ ਕੌਣ ਆ ਜੀ ਮੱਥਾ ਲਾਉਣ ਵਾਲੇ? ਸਾਡੀ ਹੈ ਕੋਈ ਇੰਨੀ ਹਿੰਮਤ ਜਾਂ ਕੋਈ ਔਕਾਤ ਕਿ ਅਸੀਂ ਸ਼੍ਰੀ ਅਕਾਲ ਤਖ਼ਤ ਸਾਹਿਬ ਨਾਲ, ਅਕਾਲ ਤਖ਼ਤ ਸਾਹਿਬ ਤੇ ਜਿਹੜੇ ਨੋਮੀਨੇਟ ਬੰਦੇ ਕਰਦੇ ਆ ਉਹਨਾਂ ਬਾਰੇ ਤਾਂ ਗੱਲ ਕੀਤੀ ਜਾ ਸਕਦੀ ਹੈ। ਸੰਗਤ ਹਿਸਾਬ ਮੰਗਦੀ ਹੈ ਨਾ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਾਤ ਦੇ 1:30 ਵਜੇ ਜਦੋਂ ਉੱਥੇ ਮੌਜੂਦਗੀ ਹੈ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਉੱਥੇ ਤੁਸੀਂ ਆਪਣੀ ਜਿਹੜੀ ਹੈ ਅਹੁਦਾ ਸੰਭਾਲਣ ਦੀ ਰਸਮ ਕਰ ਰਹੇ ਹੋ। ਜਦੋਂ ਨਹੀਂ ਮੰਨਿਆ ਫਿਰ ਤੁਸੀਂ ਕਹਿੰਦੇ ਦੁਬਾਰਾ ਸੰਭਾਲ ਲੈਂਦੇ ਆ ਜੀ, ਦੁਬਾਰਾ ਕਰ ਲੈਂਦੇ ਆ। ਤਾਂ ਅੱਧਿਆਂ ਤੋਂ ਵੱਧ ਸੰਸਥਾਵਾਂ ਨੇ ਹਜੇ ਵੀ ਪ੍ਰਵਾਨਗੀ ਨਹੀਂ ਦਿੱਤੀ ਕਿ ਅਸੀਂ ਜਥੇਦਾਰ ਨਹੀਂ ਮੰਨਦੇ ਇਹਨਾਂ ਨੂੰ। ਤੇ ਉਹ ਰੋਜ਼ ਹਰ ਰੋਜ਼ ਮਤਲਬ ਆ ਕੇ ਆਹ ਨਹੀਂ ਹੋਣਾ ਚਾਹੀਦਾ, ਆਹ ਕਰ ਲਓ, ਆਹ ਨਾ ਕਰੋ, ਆਹ ਕਰ ਲਓ। ਮਤਲਬ ਕੀ ਉਹਨਾਂ ਨੇ ਮਤਲਬ ਜੋ ਮਰਿਆਦਾ ਹੈ ਉਹਦਾ ਕਿਸ ਲੈਵਲ ਤੱਕ, ਕਿਸ ਪੱਧਰ ਤੱਕ ਲੈ ਆਏ। ਮੈਂ ਇਹਦੇ ਚ ਤੁੱਛ ਬੁੱਧੀ ਹਾਂ। ਸਿੱਖ ਸੰਸਥਾਵਾਂ, ਸਿੱਖ ਵਿਦਵਾਨਾਂ ਨਾਲ ਮੇਰੀ ਜੋ ਗੱਲਬਾਤ ਹੋਈ ਹੈ, ਮੈਂ ਉਹਨਾਂ ਨੇ ਮੈਨੂੰ ਇਹ ਸਾਰਾ ਕੁਝ ਭੇਜਿਆ ਤੇ ਇਹ ਮੈਂ ਤੁਹਾਨੂੰ ਦੇ ਵੀ ਦਊਂਗਾ ਸਾਰੇ ਨਕਲ। ਇਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਹੈ। ਪਹਿਲਾਂ ਤਾਂ ਕਹਿੰਦੇ ਵੀ ਬਹੁਤ ਦੁੱਖ ਦੀ ਗੱਲ ਹੈ, ਦੁੱਖ ਨਿੰਦਾ ਕਰਦੇ ਆ, ਤੇ ਇਹਦੀ ਧਾਮੀ ਜੀ ਨੂੰ ਇਹਦਾ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਕਾਨੂੰਨੀ ਕਾਰਵਾਈ ਕਰਾਉਣ ਵਾਸਤੇ। ਤੇ ਕਾਨੂੰਨੀ ਕਾਰਵਾਈ ਤਾਂ ਫਿਰ ਸਰਕਾਰ ਦੇ ਪੱਧਰ ਤੇ ਹੋਊਗੀ।
ਤੇ ਜਦੋਂ ਸਰਕਾਰ ਕਹਿੰਦੀ ਹੈ ਵੀ ਚਲੋ ਐਸਆਈਟੀ ਬਣਾ ਕੇ ਅਸੀਂ ਤੁਹਾਡੇ ਨਾਲ ਸਹਿਯੋਗ ਕਰਨ ਦੀ ਬਜਾਏ ਸਾਡੇ ਤੋਂ ਉਲਟਾ ਉਹ ਕਰਦੇ ਨੇ ਕਿ ਜੀ ਦੇਖੋ ਸਰਕਾਰ ਧਾਰਮਿਕ ਮਾਮਲਿਆਂ ਦਖਲ ਦੇ ਰਹੀ। ਬਿਲਕੁਲ ਇਸ ਤਰ੍ਹਾਂ 350 ਸਾਲਾਂ ਤੇ ਅਸੀਂ ਤਾਂ ਆਪਣੇ ਵੱਲੋਂ ਸ਼ਰਧਾ ਸੇਵਾ ਕੀਤੀ ਹੈ, ਲੋਕਾਂ ਦੇ ਰਹਿਣ ਦਾ ਪ੍ਰਬੰਧ, ਲੋਕਾਂ ਦੇ ਜਾਣ ਆਉਣ ਦਾ ਪ੍ਰਬੰਧ, ਮੱਥਾ ਟੇਕਣ ਦੇ ਸੁਚਾਰੂ ਪ੍ਰਬੰਧ, ਸੁਰੱਖਿਆ ਦਾ ਪ੍ਰਬੰਧ, ਚਾਹੇ ਉਹ ਫਤਿਹਗੜ੍ਹ ਸਾਹਿਬ ਸਭਾ ਤੇ ਹੋਵੇ, ਚਾਹੇ ਇੱਥੇ ਹੋਵੇ, ਕੱਲ੍ਹ ਨੂੰ ਕਿਤੇ ਵੀ ਵੱਡੇ ਜਿਹੜੇ ਧਾਰਮਿਕ ਪ੍ਰੋਗਰਾਮ ਹੋਣਗੇ, ਪੰਜਾਬ ਸਰਕਾਰ ਦਾ ਫਰਜ਼ ਬਣਦਾ, ਉਹ ਅਸੀਂ ਫਰਜ਼ ਨਿਭਾ ਰਹੇ ਹਾਂ। ਇਹ ਕਹਿੰਦੇ ਨਾ ਨਾ ਜੀ ਇੱਥੇ ਨਾ ਆਇਆ ਕਰੋ, ਇਹ ਸਾਡਾ ਹੈ। ਤੇ ਫਿਰ ਸ਼੍ਰੋਮਣੀ ਕਮੇਟੀ ਨੂੰ ਪੁੱਛਣਾ ਚਾਹੁੰਦਾ ਵੀ ਤੁਹਾਡੀਆਂ ਵੋਟਾਂ ਤਾਂ ਮੋਦੀ ਪਵਾਉਂਦਾ, ਤੁਸੀਂ ਮੋਦੀ ਨੂੰ ਕਹਿ ਕੇ ਵੋਟਾਂ ਤਾਂ ਪਵਾ ਲੈਂਦੇ। 14 ਸਾਲ ਹੋ ਗਏ ਜੀ, 14 ਸਾਲ ਹੋ ਗਏ ਵੋਟਾਂ ਪਈਆਂ ਨੂੰ, ਕਦੇ ਮੰਗ ਰੱਖੀ ਹੈ ਵੀ ਵੋਟਾਂ ਪਵਾਓ? ਇਹਦਾ ਵੀ ਕਦੇ ਕੋਈ ਕਰਾ ਦਿਓ, ਕਦੇ ਮਤਾ ਪਾ ਕੇ ਕਰਾ ਦਿਓ ਵੀ ਵੋਟਾਂ ਪਵਾਓ। ਉਹ ਨਹੀਂ ਪਵਾਉਣੀਆਂ ਕਿਉਂਕਿ ਆਪਦੇ ਹੀ ਨੇ ਹਰੇਕ ਸਾਲ ਆਪਦੇ ਚੋਂ ਚੁਣ ਕੇ ਕਹਿੰਦੇ ਨੇ ਅਕਾਲੀ ਦਲ ਦੀ ਫੇਰ ਵੱਡੀ ਜਿੱਤ। ਯਾਰ ਉਹੀ ਤਾਂ ਹੈਗੇ ਨੇ, ਤੁਸੀਂ ਨਵੇਂ ਤਾਂ ਲੈ ਕੇ ਦੇਖੋ। ਮਤਲਬ ਆਪਦੇ ਹੀ ਨੇ, ਉਹਨਾਂ ਚੋਂ ਹਰੇਕ ਸਾਲ ਇੱਕ ਫੇਰ ਦੁਬਾਰਾ ਅਕਾਲੀ ਦਲ ਨੂੰ ਵੱਡਾ ਹੰਗਾਰਾ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਅਕਾਲੀ ਦਲ ਦਾ। ਯਾਰ ਉਹੀ ਤਾਂ ਹੈਗਾ, ਤੁਸੀਂ 5 ਸਾਲ ਬਾਅਦ ਹੀ ਕਰ ਲਓ ਜਦੋਂ ਨਹੀਂ ਪਾਉਣੀਆਂ ਵੋਟਾਂ। ਸੋ ਆਮ ਲੋਕ ਜਿਹੜੇ ਨੇ ਉਹ ਇਸ ਗੱਲ ਤੋਂ ਬਹੁਤ ਆਹਤ ਨੇ, ਭਾਵਨਾਵਾਂ ਉਹਨਾਂ ਦੀਆਂ ਇਸ ਗੱਲ ਤੋਂ ਠੇਸ ਪਹੁੰਚਦੀ ਹੈ ਕਿ ਜੀ 328 ਸਰੂਪ ਜਿਹੜੇ ਨੇ ਉਹਨਾਂ ਦਾ ਮੁੱਦਾ ਕਿਉਂ ਨਹੀਂ ਤੁਸੀਂ ਚੱਕ ਰਹੇ, ਕਿੱਧਰ ਗਏ? ਕਹਿੰਦੇ ਇਹ ਤਾਂ ਪੈਸੇ ਦੇ ਲੈਣ ਦੇਣ ਦੀ ਝਗੜਾ ਹੈ, ਇਹ ਚ ਬੇਅਦਬੀ ਨਹੀਂ ਹੋ ਸਕਦੀ, ਇਹ 328 ਸਰੂਪਾਂ ਵਾਲਾ ਭੁੱਲ ਜਾਓ। ਬਲਟੋਏ ਨੂੰ ਜਦੋਂ ਪੁੱਛਿਆ ਕਿ 328 ਸਰੂਪਾਂ ਬਾਰੇ, ਉਹ ਕਹਿੰਦਾ ਕੋਈ ਚੱਜ ਦੀ ਗੱਲ ਕਰੋ ਯਾਰ। ਮਤਲਬ ਗੁਰੂ ਗ੍ਰੰਥ ਸਾਹਿਬ ਦੀ ਗੱਲ ਨੂੰ ਚੱਜ ਦੀ ਗੱਲ ਨਹੀਂ ਮੰਨਦੇ। ਆ ਇਹਨਾਂ ਦਾ ਕਿਰਦਾਰ ਹੈ ਜੀ, ਕੋਈ ਚੱਜ ਦੀ ਗੱਲ ਕਰੋ ਕਹਿੰਦਾ ਕੋਈ, ਮਤਲਬ ਇਹਨਾਂ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਚੱਜ ਦੀ ਗੱਲ ਨਹੀਂ ਹੈਗੀ। ਬੀਜੇਪੀ ਨੇ ਆਪਦੇ ਆਫੀਸ਼ੀਅਲ ਪੇਜ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬਜ਼ਾਦਿਆਂ ਦਾ ਕਾਰਟੂਨ ਬਣਾ ਕੇ ਪਾਤਾ। ਕੀਤੀ ਕਾਰਵਾਈ ਕੋਈ? ਕਾਰਨ ਪਤਾ ਤੁਹਾਨੂੰ? ਮੈਂ ਵੀ ਸਵਾਲ ਕਰ ਸਕਦਾ ਤੁਹਾਨੂੰ, ਹੈ? ਹਾਂਜੀ, ਵੈਰੀ ਗੁੱਡ, ਅਲਾਇੰਸ ਹੋਣ ਦੇ ਚਾਂਸ ਨੇ, ਹੈ ਨਾ? ਤੁਸੀਂ ਵੀ ਕਾਫੀ ਅੱਛੇ ਜਵਾਬ ਦੇ ਲੈਂਦੇ ਹੋ। ਹੈਂ ਜੀ, ਹਾਂ, 2027 ਨਜ਼ਰ ਆ ਰਿਹਾ, ਲਿਖਿਆ ਕਰੋ ਨਾ ਫਿਰ ਇਹ।
ਲਿਖਣਾ ਭਗਵੰਤ ਮਾਨ ਦਾ ਨਾਂ ਪਾ ਕੇ ਹੈ। ਆਪਦੇ ਲੇਖਾਂ 'ਚ ਵੀ ਲਿਖ ਦਿਆ ਕਰੋ ਵੀ ਸਾਡੇ ਵੱਲੋਂ ਇਹ ਮਹਿਸੂਸ ਹੋ ਰਿਹਾ ਕਿ ਕਾਰਵਾਈ ਤਾਂ ਨਹੀਂ ਹੋਈ। ਬੀਜੇਪੀ ਨੂੰ ਹੁਣ ਅਗਲੇ 8-9 ਮਹੀਨੇ ਮਾਫ ਹੈ ਸਾਰਾ ਕੁਝ। ਮੈਂ ਤਾਂ ਕਹਿੰਦਾ ਜੇ ਭੂਟਾਨ ਜਾਂ ਬੰਗਲਾਦੇਸ਼ 'ਚ ਜਿਵੇਂ ਰੌਲਾ ਪਿਆ ਹੁਣ ਬੰਗਲਾਦੇਸ਼ 'ਚ 12 ਫਰਵਰੀ ਨੂੰ ਵੋਟਾਂ ਨੇ ਉੱਥੇ, ਜੇ ਕਿਤੇ ਇਹਨਾਂ ਨੂੰ ਪਤਾ ਲੱਗ ਜੇ ਵੀ ਬੰਗਲਾਦੇਸ਼ ਦੇ ਵਿੱਚ ਵੀ ਇੱਕ ਸੀਟ ਨੋਮੀਨੇਟ ਕੀਤੀ ਜਾ ਸਕਦੀ ਹੈ, ਮੇਰੇ ਨਾਲ ਸ਼ਰਤ ਲਾ ਲਓ ਇੱਥੋਂ ਜਾਣਗੇ। ਸੁਖਬੀਰ ਬਾਦਲ ਜਾਊ ਜਾਂ ਫਿਰ ਕੋਈ ਅਨੰਤ ਵੀਰ ਜਾਊ, ਕੌਣ ਹੁਣ ਨਵੇਂ ਵੀ ਲਿਆਂਦੇ ਨੇ ਇਹਨਾਂ ਨੇ ਕੱਢੇ ਨੇ, ਵੀ ਜਾ ਕੇ ਬੰਗਲਾਦੇਸ਼ ਸੰਭਾਲ ਲਓ। ਕੁਰਸੀ ਵਾਸਤੇ ਭੂਟਾਨ, ਬੰਗਲਾਦੇਸ਼, ਨੇਪਾਲ ਜਿੱਥੇ ਮਰਜ਼ੀ ਜਾਣਾ ਪੈ ਜੇ ਜਾਣਗੇ। ਕਦੇ ਵੀ ਸਿੱਖ ਕੌਮ ਦਾ ਕੋਈ ਮੁੱਦਾ ਨਾ ਦਿੱਲੀ ਚੱਕਿਆ ਇਹਨਾਂ ਨੇ, ਜਦੋਂ ਇਹ ਸਰਕਾਰ 'ਚ ਭਾਈਵਾਲ ਸੀ ਨਾ ਉਦੋਂ ਚੱਕਿਆ। ਹਰ ਇੱਕ ਦੀ ਪ੍ਰਵਾਨਗੀ ਉਹ ਦਿੰਦੇ ਰਹੇ। ਯੂਨੀਵਰਸਿਟੀ ਨੂੰ ਸੈਂਟਰਲ ਯੂਨੀਵਰਸਿਟੀ ਬਣਾ ਦਿਓ, ਸਾਡੇ ਵੀ ਕੋਈ ਇਤਰਾਜ਼ ਨਹੀਂ, ਬਾਦਲ ਸਾਹਿਬ ਨੇ ਦਿੱਤਾ, ਠੀਕ ਹੈ ਜੀ। SYL ਬਣਾ ਲਓ, ਕੋਈ ਇਤਰਾਜ਼ ਨਹੀਂ, ਸਾਡੇ ਵੱਲੋਂ ਕਰਵਾਓ ਜੀ ਦਾ ਸਰਵੇ, ਠੀਕ ਹੈ, ਬਾਦਲ ਸਾਹਿਬ ਨੇ ਕੀਤਾ, ਠੀਕ ਹੈ ਨਾ। ਤੇ ਜਿੰਨੇ ਮਤਲਬ ਅਨੰਦਪੁਰ ਸਾਹਿਬ ਦਾ ਮਤਾ ਠੰਡੇ ਬਸਤੇ 'ਚ ਪਾਉਣਾ ਪਾ ਲਓ ਜੀ, ਸਾਨੂੰ ਕੋਈ ਪ੍ਰੋਬਲਮ ਨਹੀਂ ਜੀ, ਠੀਕ ਹੈ ਜੀ। ਕਿਸਾਨੀ ਦੇ ਬਿੱਲ ਆਏ, ਬਹੁਤ ਵਧੀਆ ਬਿੱਲ ਨੇ ਜੀ, 3 ਮਹੀਨੇ ਸਾਰਾ ਟੱਬਰ ਕਹੀ ਗਿਆ ਜੀ, ਬਾਅਦ ਚ ਕਹਿੰਦੇ ਨਾ ਜੀ ਇਹ ਤਾਂ ਬਿੱਲ ਬਹੁਤ ਮਾੜੇ ਬਿੱਲ ਨੇ ਜੀ, ਇਹਨਾਂ ਨੇ ਕੁਰਸੀ ਵਾਸਤੇ। ਸੋ ਅੱਜ ਵੀ ਉਹ ਜੇ ਕਹਿ ਦੇਣ ਕਿ ਆਪਾਂ ਅਲਾਇੰਸ ਕਰਨਾ ਤੇ ਸਾਡੀ ਸਾਰੀਆਂ ਗਲਤੀਆਂ ਮਾਫ, ਸਾਰੀਆਂ ਮਾਫ ਹੋ ਜਾਣਗੀਆਂ। ਸੋ ਇੱਥੋਂ ਸਿੱਧ ਹੁੰਦਾ ਕਿ ਸ਼ਾਇਦ ਸਿਰਫ ਤੇ ਸਿਰਫ ਸੱਤਾ ਪ੍ਰਾਪਤੀ, ਸਿਰਫ ਤੇ ਸਿਰਫ ਆਪਣੇ ਸਵਾਰਥਾਂ ਵਾਸਤੇ ਹੀ ਰਾਜਨੀਤੀ ਹੋਈ ਹੈ। ਕੋਈ ਸਿੱਖ ਕੌਮ ਦੇ ਜਾਂ ਪੰਜਾਬ ਦੇ ਮੁੱਦੇ ਜਿਹੜੇ ਨੇ, ਪੰਜਾਬ ਦੇ ਹੱਕਾਂ ਦੀ ਗੱਲ ਕਦੇ ਵੀ ਸਿੰਸੀਅਰ ਤੌਰ ਤੇ ਜਾਂ ਵੈਸੇ ਰੱਖੀ ਨਹੀਂ ਗਈ ਕਦੇ ਉੱਥੇ। ਉਹਦਾ ਤੇ ਰਿਕਾਰਡ ਵੀ ਕਢਾ ਸਕਦੇ ਹੋ ਤੇ ਉਹਦੇ 'ਚ ਵੀ ਪਤਾ ਲੱਗ ਜਾਊਗਾ ਕਿ ਕਿੰਨੇ ਕੁ ਇਹ ਪੰਜਾਬ ਦੇ ਹੱਕਾਂ ਪ੍ਰਤੀ ਜਾਂ ਸਾਡੇ ਆਪਣੇ ਧਰਮ ਪ੍ਰਤੀ ਜਿਹੜੇ ਕਹਿੰਦੇ ਨਾ ਕਿ ਸਾਡੀ ਖੇਤਰੀ ਪਾਰਟੀ ਇੱਕੋ ਹੀ ਪਾਰਟੀ ਹੈ ਜਿਹੜੀ ਇਹ ਸਿੱਖ ਕੌਮ ਦੇ ਮੁੱਦੇ ਉਠਾਉਣ ਲਈ ਬਣਾਈ ਹੈ। ਮਤਲਬ 1920 ਚ ਬਣੀ ਸੀਗੀ ਅਕਾਲੀ ਦਲ, ਅੱਜ 100 ਸਮਝ ਲਓ 5 ਸਾਲ ਹੋ ਗਏ। 105 ਸਾਲਾਂ 'ਚ ਸ਼ੇਰਾਂ ਦੀ ਕੌਮ ਸੀ, ਉਹਨਾਂ ਦੀ ਪਾਰਟੀ ਸੀ, ਅੱਜ ਛਿਪਕਲੀਆਂ ਦੀ ਕੌਮ ਬਣਾ ਕੇ ਰੱਖਤੀ। ਅੱਜ ਡਾਇਨਾਸੌਰਾਂ 'ਚ ਹਵਾ ਭਰੀ ਫਿਰਦੇ ਨੇ। ਕਿੱਧਰ ਨੂੰ ਲੈ ਕੇ ਕੌਮ ਨੂੰ ਇਹ ਕਿੱਧਰ ਜਾ ਰਹੇ ਨੇ ਇਹ? ਅੱਜ ਬਜਾਏ ਇਸ ਦੇ ਕਿ ਕੋਈ ਪੰਥ ਦੇ ਮੁੱਦੇ ਸੈਂਟਰ ਨਾਲ ਗੱਲ ਕਰਦੇ ਜਾਂ ਉਹਨਾਂ ਨਾਲ ਕੋਈ ਸ਼ਰਤਾਂ ਰੱਖਦੇ ਕਿ ਜੇ ਅਲਾਇੰਸ ਕਰਨਾ ਤਾਂ ਆਹ ਆਹ ਸਾਡੀਆਂ ਸ਼ਰਤਾਂ ਨੇ, ਠੀਕ ਹੈ ਨਾ, ਤਾਂ ਉਹਦੀ ਬਜਾਏ ਆ ਗਏ ਜੀ ਡਾਇਨਾਸੌਰ ਆ ਗਏ, ਆ ਗਏ ਜੀ ਆ ਗਏ। ਤੇ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਪਾਰਲੀਮੈਂਟ ਦੇ ਗੇਟ ਨੰਬਰ 2 ਤੇ ਤਖਤੀਆਂ ਲਈ ਖੜੇ ਸੀ ਐਦਾਂ ਕਿ ਕਿਸਾਨੀ ਬਿੱਲ ਵਾਪਸ ਲਓ। ਉਧਰੋਂ ਅਮਿਤ ਸ਼ਾਹ ਆ ਗਿਆ, ਤਖਤੀਆਂ ਐਂ ਕਰ ਲਈਆਂ ਸੀ। ਵੀਡੀਓ ਹੈ, ਮੈਂ ਬਣਾਈ ਹੈ ਉਹ। ਐਂ ਤਖਤੀਆਂ ਕਰ ਲਈਆਂ ਸੀ। ਇੰਨੀ ਕੁ ਹਿੰਮਤ ਹੈ ਇਹਨਾਂ ਦੀ। ਤੇ ਤੁਸੀਂ ਮੇਰੇ ਵਾਲਾ ਰਿਕਾਰਡ ਕਢਾ ਲਿਓ, ਨਾਰਥ ਜ਼ੋਨ ਕੌਂਸਲ 'ਚ ਕੀ ਬੋਲ ਕੇ ਆਇਆ ਮੈਂ ਉਸੇ ਅਮਿਤ ਸ਼ਾਹ ਦੇ ਸਾਹਮਣੇ। ਹਿੰਮਤ ਚਾਹੀਦੀ ਹੈ ਇਹਦੇ ਵਾਸਤੇ, ਸੱਚਾਈ ਚਾਹੀਦੀ ਹੈ ਇਹਦੇ ਵਾਸਤੇ, ਦਿਲ 'ਚ ਇਹ ਬੋਲਣ ਵਾਸਤੇ। 20-20 ਦਿਨ ਬੈਠੇ ਰਹਿੰਦੇ ਸੀਗੇ ਬਾਦਲ ਸਾਹਿਬ, ਨਵੀਂ ਸਰਕਾਰ ਬਣਦੀ ਸੀ, 20 ਦਿਨ ਬਾਦਲ ਸਾਹਿਬ ਬੈਠੇ ਰਹੇ ਦਿੱਲੀ। ਅਸੀਂ ਕਿਹਾ ਸ਼ਾਇਦ ਪੰਜਾਬ ਦੀਆਂ ਮੰਗਾਂ ਮਨਵਾਉਣਗੇ। ਕਹਿੰਦੇ ਨਹੀਂ, ਇੱਕ ਮਿਨਿਸਟਰੀ ਮਿਲ ਗਈ ਹਰਸਿਮਰਤ ਕੌਰ ਨੂੰ, ਬਣ ਗਿਆ ਕੰਮ ਕਹਿੰਦੇ ਪੰਜਾਬ ਦਾ। ਆਹ ਕੰਮ ਹੋਏ ਨੇ ਜੀ। ਚਲੋ।
ਸਰ, ਮੇਰਾ ਸਵਾਲ ਹੈ ਕਿ ਕਿਆ ਸਰਕਾਰ ਇਸ ਗੱਲ ਤੋਂ ਮਤਲਬ ਕੋਈ ਅੰਦੇਸ਼ਾ ਹੈ ਕਿ ਜਿਹੜੇ ਪਾਵਨ ਸਰੂਪ ਮਿਸਿੰਗ ਹੈ, ਕਿਆ ਉਹਦੇ ਨਾਲ ਫਿਊਚਰ ਦੇ ਵਿੱਚ ਕੁਝ ਇਸ
ਇਹ ਇਹਨਾਂ ਨੂੰ ਹੋਊਗਾ ਸ਼ੱਕ ਜੀ, ਜਾਂਚ ਹੋ ਲੈਣ ਦਿਓ। ਸ਼੍ਰੋਮਣੀ ਕਮੇਟੀ ਨੂੰ ਸਹਿਯੋਗ ਕਰਨਾ ਚਾਹੀਦਾ ਹੈ ਕਿ ਹਾਂਜੀ ਆਓ, ਤੁਸੀਂ ਦੱਸੋ ਜੀ ਵੀ ਸਾਡੇ ਵੱਲੋਂ ਆਹ ਸਾਡੇ ਕੋਲ ਰਿਕਾਰਡ ਹੈ ਜੀ, ਆਹ ਦਿੰਨੇ ਆ ਤੁਹਾਨੂੰ, ਤੇ ਤੁਸੀਂ ਇਹ ਕਾਰਵਾਈ ਕਰੋ ਜੀ, ਜਿਹੜੇ ਜਿਹੜੇ ਦੋਸ਼ੀ ਨੇ ਉਹਨਾਂ ਤੇ ਸਖਤ ਕਾਰਵਾਈ ਕਰੋ। ਇਹ 'ਚ ਕੀ
ਜ਼ਿਕਰ ਕੀਤਾ ਕਿ ਸੀਏ ਦੇ ਜਿਹੜੇ ਦੋ ਸੀਏ ਸੀਗੇ, ਉਹ ਬਰਾਬਰ ਦੇ ਸੀਗੇ।
ਉਹਦੇ ਬਾਰੇ ਜਿਹੜਾ ਹੈਗਾ, ਕਿਉਂਕਿ ਸੰਗਤ ਦਾ ਪੈਸਾ ਵਾ ਉਹ, ਕਿਉਂਕਿ ਉਹਦੀ ਕ੍ਰਾਈਮ ਆ ਜਿਹੜਾ ਉਹ ਖੁਦ ਕਬੂਲ ਕਰ ਰਹੇ ਨੇ, 10 20 ਰੋਜ਼ਾਨਾ ਘਪਲੇ ਹੁੰਦੇ। ਹੁਣ ਕੀ ਸਰਕਾਰ ਉਹਦੇ ਖਿਲਾਫ ਕਾਰਵਾਈ ਹੋਵੇਗੀ? ਕਿਉਂਕਿ ਜਿਵੇਂ ਐਸਆਈਟੀ ਜਾਂ ਉਹਦੇ ਆਪਣੇ ਦਾਇਰੇ ਦੇ ਵਿੱਚ ਲਵੇਗੀ ਜਿਹੜੀ ਜਾਂਚ ਦੇ
ਨਹੀਂ, ਫਿਲਹਾਲ ਤਾਂ ਸਾਡੇ ਕੋਲੇ ਜਿਹੜੇ ਆਇਆ ਨਾ, ਉਹਦੇ ਵਿੱਚ ਜਿਹੜੀ ਜਿੰਨੇ ਵੀ ਸਿੱਖ ਜਥੇਬੰਦੀਆਂ ਵੱਲੋਂ, ਪੰਥਕ ਧਿਰਾਂ ਵੱਲੋਂ ਜਿਹੜਾ ਆਇਆ, ਉਹਦੇ ਵਿੱਚ ਜਿਹੜੇ ਸਰੂਪ 328 ਸਰੂਪ ਜਿਹੜੇ ਗਾਇਬ ਹੋਏ ਨੇ, ਉਹਨਾਂ ਦੇ FIR ਕਰਨ ਅਤੇ ਉਹਦੀ ਜਾਂਚ ਕਰਨ ਸੰਬੰਧੀ ਸਾਤੋਂ ਮੰਗ ਕੀਤੀ ਗਈ ਸੀ, ਉਹ ਤੇ ਉਹਦੇ ਆਧਾਰ ਤੇ ਕੀਤਾ ਜੀ।
ਐਸਆਈਟੀ ਸਮਨ ਕਰਨ ਜਾ ਰਹੀ ਹੈ ਜੀ ਐਸਆਈਟੀ, ਜਿਨ੍ਹਾਂ ਦੇ ਇਸ ਦੇ ਵਿੱਚ ਨਾਂ ਹੈ ਜਾਂ ਫਿਰ ਐਸਜੀਪੀਸੀ ਦੇ ਜਿਹੜੇ ਪ੍ਰਧਾਨ?
ਨਹੀਂ, ਉਹ ਤਾਂ ਕਾਨੂੰਨੀ ਕਾਰਵਾਈ ਤਾਂ ਹੋਊਗੀ, ਕਰਾਂਗੇ ਤਾਂ ਉਹ ਸੰਮਨ ਕਰਾਂਗੇ। ਜਿਹੜੇ ਨਹੀਂ ਆਉਣਗੇ ਉਹ ਦੇਖਦੇ ਆ ਕੌਣ ਕੌਣ ਨਹੀਂ ਆਉਂਦੇ।
ਸੀਐਮ ਸਾਹਿਬ, ਤੁਸੀਂ ਸੀਏ ਦਾ ਜ਼ਿਕਰ ਕੀਤਾ ਕਿ ਇੱਕ ਸੀਏ ਦੋ ਪਾਸੇ ਦਾ ਖਾਤਾ ਸੰਭਾਲਦਾ ਸੀਗਾ। ਬਲੈਕ ਮਨੀ ਤੋਂ ਵਾਈਟ ਮਨੀ ਦੇ ਜ਼ਿਕਰ ਤੁਸੀਂ ਇਹਦੇ ਵਿੱਚ ਕੀਤਾ। ਉਸ ਨੂੰ ਲੈ ਕੇ ਕਿਸ ਤਰੀਕੇ ਕਾਰਵਾਈ ਹੋਊਗੀ? ਕੀ ਉਸ ਨੂੰ ਲੈ ਕੇ ਕੋਈ ਵਿਜੀਲੈਂਸ ਕਾਰਵਾਈ ਹੋਊਗੀ? ਕਿਉਂਕਿ ਜੇਕਰ ਪੈਸੇ ਦਾ ਹੇਰ ਫੇਰ ਦੀ ਇਹ ਗੱਲ ਕਰਦੇ ਵੀ ਹੈਗੇ ਹੈ, ਕੁਝ ਵਿਜੀਲੈਂਸ ਦੀ ਵਿੱਚ ਦਖਲਅੰਦਾਜ਼ੀ ਵਿੱਚ ਨਾਲ ਕਰਾਓਗੇ?
ਪਹਿਲਾਂ ਉਹਨਾਂ ਨੂੰ ਆ ਤਾਂ ਲੈਣ ਦਿਓ ਨਾ ਜੀ ਉੱਥੇ, ਐਸਆਈਟੀ ਦੇ ਅੱਗੇ ਆਉਣ। ਨਹੀਂ, ਉਹ ਅੰਡਰਗਰਾਉਂਡ ਕਿਉਂ ਹੋਏ ਫਿਰਦੇ ਨੇ ਸਾਰੇ ਜਾਣੇ ਜਿਨ੍ਹਾਂ ਦੇ FIR ਚ ਨਾਂ ਨੇ? ਸਾਹਮਣੇ ਆਉਣ, ਸਾਹਮਣੇ ਆ ਕੇ ਦੱਸ ਦੇਣ ਵੀ ਆਹ ਜੀ ਸਾਡੇ ਅਧਿਕਾਰ ਖੇਤਰ ਚ ਆਹ ਸੀ ਤੇ ਸਾਡਾ ਇੱਥੇ ਤੱਕ ਸਾਡਾ ਅਧਿਕਾਰ ਖੇਤਰ ਸੀ, ਇਹ ਤੋਂ ਬਾਅਦ ਤੁਸੀਂ ਅੱਗੇ ਵਾਲੇ ਨੂੰ ਪੁੱਛ ਲਓ, ਪੁੱਛ ਲਾਂਗੇ। ਸਾਡਾ ਕੋਈ ਇਹਦੇ ਚ ਕੋਈ ਬਦਲਾਖੋਰੀ ਜਾਂ ਕੋਈ ਸਾਡਾ ਕੀ, ਅਸੀਂ ਤਾਂ ਸੰਗਤ ਦੀਆਂ ਭਾਵਨਾਵਾਂ ਮੁਤਾਬਕ ਇਹ ਪਤਾ ਕਰਨਾ ਕਿ ਕੀ ਪਤਾ ਉਹ ਸਰੂਪ ਹੁਣ ਕਿਹਦੇ ਕੋਲੇ ਨੇ, ਕੀ ਪਤਾ ਉਹਦਾ ਕਿਸ ਤਰ੍ਹਾਂ ਉਹਦਾ ਗਲਤ ਇਸਤੇਮਾਲ, ਦੁਰਵਰਤੋਂ ਹੋ ਸਕਦੀ ਹੈ। ਮੇਰਾ ਤਾਂ ਪੁਆਇੰਟ ਇਹ ਹੈ।
ਤਾਜ਼ਾ ਬਿਆਨ ਦਿੱਤਾ ਕਿ ਸਰਕਾਰ ਦਖਲਅੰਦਾਜ਼ੀ ਬੰਦ ਕਰ ਦੇਵੇ, ਨਹੀਂ ਸਖਤ ਰੁਖ ਅਪਣਾਇਆ ਜਾਵੇਗਾ।
ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਜੀ, 2008 ਚ ਉਹੀ ਸਰਕਾਰ ਤੋਂ ਇਹ ਐਕਟ ਬਣਾਉਂਦੇ ਨੇ, ਉਦੋਂ ਸਖਤ ਰੁਖ ਨਹੀਂ ਅਪਣਾਉਂਦੇ। ਐਸੇ ਘਰ 'ਚ ਜਥੇਦਾਰਾਂ ਨੂੰ ਬੁਲਾ ਕੇ ਫਲਾਨੇ ਕਾਗਜ਼ ਤੇ ਸਾਈਨ ਕਰ ਦਿਓ, ਫਲਾਨੇ ਦੀ ਮਾਫੀ ਤੇ ਸਾਈਨ ਕਰ ਦਿਓ, ਫਲਾਨੇ ਤੇ ਆ ਕਰ ਦਿਓ, ਇੱਥੇ ਕਹਿੰਦੇ ਉਦੋਂ ਕੋਈ ਸਰਕਾਰ ਦਾ ਦਖਲ ਨਹੀਂ ਹੈਗਾ। ਉਦੋਂ ਕੋਈ ਉਹ ਮਤਲਬ ਸੁਖਬੀਰ ਬਾਦਲ ਐਡੇ ਐਡੇ ਗੁਨਾਹ ਕਬੂਲ ਕਰ ਗਿਆ 2 ਦਸੰਬਰ ਨੂੰ ਕਿ ਹਾਂਜੀ ਮੈਂ ਕਰਵਾਇਆ, ਮੈਂ ਕਰਵਾਇਆ, ਹਾਂਜੀ ਹਾਂਜੀ ਹਾਂਜੀ। ਉਹ ਤੋਂ ਬਾਅਦ ਮੁਕਤਸਰ ਜਾ ਕੇ ਕਹਿੰਦਾ ਮੈਂ ਤਾਂ ਐਵੇਂ ਕਹਤਾ ਸੀ, ਉਹ ਤਾਂ ਐਵੇਂ ਨਿਕਲ ਗਿਆ ਮੂੰਹ ਚੋਂ, ਤੇ ਉਹ ਕੋਈ ਦਖਲਅੰਦਾਜ਼ੀ ਨਹੀਂ, ਕੁਝ ਨਹੀਂ। ਵਲਟੋਹਾ ਕਿਸ ਪੱਧਰ ਦੀ ਜਿਹੜੀ ਬਿਆਨਬਾਜ਼ੀ ਜਥੇਦਾਰਾਂ ਦੇ ਵਿਰੁੱਧ ਕਰ ਗਿਆ, ਉਹਨੂੰ ਕਹਿੰਦੇ ਹੁਣ ਅੱਗੇ ਤੋਂ ਨਾ ਕਰੀਂ, ਆ 2-3 ਦਿਨ ਤੈਨੂੰ ਸੇਵਾ ਲਾਤੀ ਤੇ ਚੱਲ ਤੂੰ ਆ ਗਿਆ। ਠੀਕ ਹੈ ਜੀ। ਗਿਆਨੀ ਗੁਰਬਚਨ ਸਿੰਘ ਤੇ ਕਿੱਡਾ ਵੱਡਾ ਉਹਨੇ ਗੁਨਾਹ ਕੀਤਾ, ਉਹਨੂੰ ਕਹਿੰਦੇ ਚੱਲ ਤੂੰ ਵੀ ਆ ਗਿਆ, ਵਾਪਸ ਆ ਗਿਆ, ਪੁਰਾਣੇ ਫੈਸਲੇ ਗਲਤ। ਮਤਲਬ ਇਹ ਕੀ ਗਿਆਨੀ ਜਿਹੜੇ ਗੜਗੱਜ ਸਾਹਿਬ ਨੇ, ਅਕਾਲ ਤਖਤ ਜਥੇਦਾਰ ਸਾਹਿਬ, ਥੋੜਾ ਜਿਹਾ ਘੱਟੋ ਘੱਟ ਹੁਣ ਚਲੋ ਠੀਕ ਹੈ ਕਿਸੇ ਨੇ ਅਪਾਇੰਟਮੈਂਟ ਕਰਤੀ ਨੋਮੀਨੇਟਡ ਨੂੰ, ਪਰ ਘੱਟੋ ਘੱਟ ਹੁਣ ਤਾਂ ਸਿੱਖ ਪੰਥ ਦੇ ਜਿਹੜੇ ਫੈਸਲੇ ਜਿਹੜੇ ਨੇ ਉਹ ਪੰਥ ਦੇ ਹਿਸਾਬ ਨਾਲ ਲਓ ਨਾ। ਹੁਣ ਤਾਂ ਤੁਸੀਂ ਇਹ ਤਾਂ ਜਮਾਂ ਪਤਾ ਲੱਗੀ ਜਾਂਦਾ ਰਹਿੰਦਾ ਵੀ ਹਰ ਗੱਲ ਤੇ ਸਰਕਾਰ ਨੇ ਐਂ ਕੀਤਾ ਤੇ ਫਿਰ ਸਰਕਾਰ ਫਿਰ ਐਂ ਕਰੂ। ਸਰ ਇਹ ਕੋਈ ਇਸ ਤਰ੍ਹਾਂ ਬੋਲਦੀ, ਮਤਲਬ ਆਹ ਹੁੰਦੀ ਇਸ ਮਤਲਬ ਫੈਸਲਿਆਂ ਲੈਣ ਦੀ ਜਿਹੜੀ ਤਰਤੀਬ ਹੈ। ਹੈਂ ਤੂੰ ਮੰਨਦਾ ਨਾ ਵੀ ਸਰਕਾਰ ਗਲਤ ਹੈ ਚ, ਤੇ ਫਿਰ ਇਹ ਤੇ ਕਿਉਂ ਨਹੀਂ ਕਾਰਵਾਈ ਕੀਤੀ ਸਰਕਾਰ? ਤਾਂ ਉਹ ਵੀ ਹੈ ਜਿਹੜੀ ਕਾਰਟੂਨ ਬਣਾਏ ਚਾਰੇ ਸਾਹਿਬਜ਼ਾਦਿਆਂ ਦੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ, ਇਹ ਤੇ ਕੋਈ ਕਾਰਵਾਈ ਨਹੀਂ।
ਸਾਹਿਬ ਦੇ ਨਿੱਜਰ ਸਾਹਿਬ ਨੂੰ ਫਿਰ ਤਲਬ ਕੀਤਾ
ਜਾਣਗੇ ਜਾਣਗੇ ਜੀ।
ਕੀਤਾ ਤਾਂ ਮੁੜ ਕੇ ਗੜਗੱਜ ਵੱਲੋਂ ਉਹਨਾਂ ਨੂੰ ਜਥੇਦਾਰ ਸਾਹਿਬ ਵੱਲੋਂ ਕਿਹਾ ਕਿ ਵੀ ਇਹ ਪੂਰਨ ਸਿੱਖੀ ਦਾ ਕੋਈ ਸ਼ਬਦ ਗਾਇਨ ਕਰਨਾ ਚਾਹੀਦਾ। ਉਹਨਾਂ ਨੇ ਕਲਾਕਾਰ ਦੇ ਉੱਪਰ ਉਹਨਾਂ ਦੇ ਉੱਪਰ ਸਵਾਲ ਚੁੱਕੇ ਨੇ, ਉਹਨਾਂ ਦੀ ਜਿਹੜੀ ਉਹ ਸ਼ਬਦ ਗਾਇਨ ਕੀਤਾ ਸੀ ਜਸਪ੍ਰੀਤ ਜੱਸੀ ਦੇ, ਇਹਨੂੰ ਤੁਸੀਂ ਕਿਵੇਂ ਮੰਨਦੇ ਹੋ ਕਿ ਇੱਕ ਆਰਟਿਸਟ ਤਾਂ ਇੱਕ ਗਿਆ ਧਾਰਮਿਕ ਸਮਾਗਮ ਨੂੰ।
ਦੇਖੋ ਜੀ, ਜਿੰਨੇ ਵੀ ਕਲਾਕਾਰ ਨੇ ਪੰਜਾਬ ਦੇ ਵਿੱਚ, ਪੰਜਾਬੀ ਦੇ ਕਲਾਕਾਰ ਜਿੰਨੇ ਵੀ ਨੇ, ਜਦੋਂ ਵੀ ਕਿਤੇ ਧਾਰਮਿਕ, ਮਤਲਬ ਜਦੋਂ ਵੀ ਕਿਤੇ ਉਹ ਵਿਆਹ ਦੇ ਵਿੱਚ ਵੀ ਪ੍ਰੋਗਰਾਮ ਕਰਦੇ ਨੇ ਜਾਂ ਕੋਈ ਸੱਭਿਆਚਾਰ, ਪਹਿਲਾ ਗਾਣਾ ਧਾਰਮਿਕ ਗਾਉਂਦੇ ਨੇ। ਚਾਹੇ ਉਹ ਜਿਨ ਕਲ ਰਾਖੀ ਮੇਰੀ ਸਰਦੂਲ ਸਿਕੰਦਰ ਜੀ ਗਾਉਂਦੇ ਸੀ, ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ, ਇੱਥੋਂ ਸ਼ੁਰੂ ਕਰਦੇ ਸੀ। ਮੁਹੰਮਦ ਸਦੀਕ ਸਾਹਿਬ ਸ਼ੁਰੂ ਕਰਦੇ ਆ, ਕਲਗੀ ਵਾਲਿਆ ਤੈਨੂੰ ਨਮਸਕਾਰ ਕਰਦਾ, ਇਹ ਤੇ ਠੀਕ ਹੈ ਕਿ ਮੁਸਲਮਾਨ ਹਾਂ ਮੈਂ, ਨਾਲ ਉਹ ਕਹਿੰਦੇ ਨੇ ਭੀਖਮ ਸ਼ਾਹ ਦੀ ਸੱਚੀ ਸੰਤਾਨ ਹਾਂ ਮੈਂ। ਹਰ ਇੱਕ ਕਲਾਕਾਰ ਦਾ ਇੱਕ ਧਾਰਮਿਕ ਗੀਤ ਵੀ ਹੈ, ਠੀਕ ਹੈ ਨਾ। ਜੇ ਤੁਹਾਨੂੰ ਧਾਰਮਿਕ ਗੀਤਾਂ ਦੀਆਂ ਕੈਸਟਾਂ ਵੀ ਆਉਂਦੀਆਂ ਜੀ ਕਲਾਕਾਰਾਂ ਦੀਆਂ।
ਤੇ ਫਿਰ ਜੇ ਤੁਸੀਂ ਧਾਰਮਿਕ ਗੀਤ ਵੀ ਗਾਉਣੇ ਤੁਸੀਂ ਬੰਦ ਕਰਾ ਦੋਗੇ, ਗੀਤ ਹੈ ਜੀ, ਕੋਈ ਸ਼ਬਦ ਗਾਇਨ ਜਾਂ ਕੀਰਤਨ ਨਹੀਂ ਉਹਦਾ। ਮੇਰੇ ਖਿਆਲ 'ਚ ਜੱਸੀ ਦਾ ਇਹ ਆਇਆ ਵੀ ਹੋ ਕਿ ਮੈਂ ਇੱਕ ਗੀਤ ਗਾਏ ਨੇ ਦੋ, ਮਤਲਬ ਇਸ ਤਰ੍ਹਾਂ ਦੇ ਜਿਹੜੇ ਫਰਮਾਨ ਨੇ ਪਤਾ ਨਹੀਂ ਕਿਵੇਂ ਕਿਹੜੇ ਹਿਸਾਬ ਨਾਲ ਕਰੀ ਜਾਣਗੇ, ਤਾਂ ਫਿਰ ਪ੍ਰਚਾਰ ਬਿਲਕੁਲ ਹੀ ਬੰਦ ਹੋ ਜਾਊਗਾ। ਫਿਰ ਅੱਜ ਮੈਂ ਕਿਸੇ ਦਾ ਪੜ੍ਹ ਰਿਹਾ ਸੀ, ਕੋਈ ਨਿਹੰਗ ਸਿੰਘ ਜਥੇਬੰਦੀ ਤੋਂ ਹੈ ਕੋਈ, ਉਹ ਕਹਿੰਦੇ ਫਿਰ ਜੇ ਪਤਿਤ ਜਿਹੜੇ ਨੇ ਜਾਂ ਸਹਿਜਧਾਰੀ ਕਹ ਲਓ, ਜੇ ਉਹ ਧਾਰਮਿਕ ਗੀਤ ਨਹੀਂ ਗਾ ਸਕਦੇ, ਫਿਰ ਉਹਨਾਂ ਤੇ ਗੋਲਕਾਂ 'ਚ ਪੈਸੇ ਵੀ ਉਹਨਾਂ ਦੇ ਕਿਉਂ ਲੈਂਦੇ ਹੋ? ਫਿਰ ਉਹ ਵੀ ਪਾਬੰਦੀ ਲਾ ਦਿਓ ਵੀ ਪਤਿਤ ਜਿਹੜਾ ਮੱਥਾ ਨਹੀਂ ਟੇਕ ਸਕਦਾ। ਮਤਲਬ ਕਿਹੜੇ ਕਿੱਥੋਂ ਲਿਆ ਰਹੇ ਨੇ ਇਹ ਮੈਨੂੰ ਸਮਝ ਨਹੀਂ ਆ ਰਹੀ। ਇਹ ਮਰਿਆਦਾ ਕਿੱਥੋਂ ਨਵੀਂ ਨਵੀਂ ਰੋਜ਼ ਲਿਆ ਕੇ। ਧਰਮ ਦਾ ਪ੍ਰਚਾਰ ਪ੍ਰਸਾਰ ਕਰੋ, ਸ਼੍ਰੋਮਣੀ ਕਮੇਟੀ ਨੂੰ ਕਰਨਾ ਚਾਹੀਦਾ, ਬਹੁਤ ਵੱਡਾ ਬਜਟ ਆ ਉਹਨਾਂ ਦਾ। ਸਭ ਤੋਂ ਮਹਿੰਗਾ ਜਿਹੜਾ ਮੈਡੀਕਲ ਕਾਲਜ ਹੈ ਸ਼੍ਰੀ ਗੁਰੂ ਰਾਮਦਾਸ ਮੈਡੀਕਲ ਕਾਲਜ ਅੰਮ੍ਰਿਤਸਰ ਹੈ, ਸਭ ਤੋਂ ਵੱਧ ਫੀਸ ਹੈ ਉਹਦੀ। ਬਣਾਇਆ ਇਸ ਕਰਕੇ ਸੀ ਕਿ ਸਿੱਖ ਧਰਮ ਨਾਲ ਸੰਬੰਧਿਤ ਬੱਚੇ ਪੜ੍ਹ ਕੇ ਐਮਬੀਬੀਐਸ ਬਣਿਆ ਕਰਨਗੇ। ਉੱਥੇ ਕਰਕੇ ਦੇਖੋ ਤੁਸੀਂ ਅਪਲਾਈ ਕਦੇ ਬੱਚੇ ਤੋਂ ਕਿਸੇ ਪ੍ਰਾਈਵੇਟ ਨਿੱਜੀਕਰਨ ਕਰਤਾ ਜੀ। ਸੁਖਬੀਰ ਬਾਦਲ ਦੇ ਕਹੇ ਤੇ ਉੱਥੇ ਬੱਚੇ ਐਮਬੀਬੀਐਸ ਦੀਆਂ ਸੀਟਾਂ ਮਿਲਦੀਆਂ।